ਹਾਂਜੀ ਬਰੈਂਪਟਨ ਵਾਲਿਓ, ਆਪਾਂ ਨੂੰ ਆ ਬਾਈ ਜੀ ਡੈਬਿਟ ਕਾਰਡ ਜਿਹੜਾ ਟੀਡੀ ਬੈਂਕ ਦਾ ਕੀਰਤ ਕੌਰ ਕੰਗ ਦੇ ਨਾਂ ਤੋਂ ਜਿਹੜਾ ਡੋਲਾਰਾਮਾ ਦੇ ਸਾਹਮਣੇ ਪਿਆ ਸੀ ਹਨਾ, ਉਹ ਆਪਾਂ ਨੂੰ ਉੱਥੋਂ ਮਿਲਿਆ। ਡੋਲਾਰਾਮਾ ਤੁਹਾਨੂੰ ਐਡਰੈਸ ਦੱਸ ਦਈਏ ਜਿਹੜਾ ਮਿਸੀਸਾਗਾ ਐਂਡ ਫਾਈਨੈਂਸ਼ੀਅਲ ਡਰਾਈਵ ਤੇ ਹਨਾ, ਉਹਦੇ ਅੱਗੇ ਪਿਆ ਸੀਗਾ, ਕੀਰਤ ਕੌਰ ਕੰਗ ਦੇ ਨਾਂ ਤੇ ਆ। ਇਹਦੀ ਮਨਿਆਦ ਵੀ ਹਜੇ ਕਾਫੀ ਪੰਜਾਂ ਛੇਆਂ ਸਾਲਾਂ ਦੀ ਹੈਗੀ ਪਈ ਆ, ਤੇ ਵੈਸੇ ਤਾਂ ਉਹਨਾਂ ਨੇ ਬੰਦ ਕਰਾ ਹੀ ਦਿੱਤਾ ਹੋਊਗਾ ਹਨਾ, ਤੇ ਫਿਰ ਵੀ ਜੇ ਬਈ ਡਾਕੂਮੈਂਟ ਤਾਂ ਹਰੇਕ ਨੂੰ ਜ਼ਰੂਰੀ ਹੁੰਦੇ ਆ, ਜੇ ਫਿਰ ਵੀ ਉਹਨਾਂ ਨੂੰ ਚਾਹੀਦਾ ਕੀਰਤ ਕੌਰ ਕੰਗ ਭੈਣ ਨੂੰ ਹਨਾ, ਤੇ ਆਪਾਂ ਨੂੰ ਫੋਨ ਲਾ ਕੇ ਆਪਦਾ ਇਹ ਜਿਹੜਾ ਡੈਬਿਟ ਕਾਰਡ ਆ ਲੈ ਕੇ ਜਾ ਸਕਦੇ ਆ। ਆਪਣਾ ਫੋਨ ਨੰਬਰ ਹੈਗਾ ਜੀ ਦੋ ਨੌਂ ਨੌਂ ਛੇ ਦੋ ਤਿੰਨ ਉਨਾਹਠ ਬਾਨਵੇਂ, two eight nine six two three five nine nine two। ਤੇ ਜੇ ਉਹਨਾਂ ਨੂੰ ਬਾਈ ਜੀ ਲੋੜ ਆ ਹਨਾ ਇਹ ਡੈਬਿਟ ਕਾਰਡ ਦੀ, ਤੇ ਬਾਈ ਜੀ ਆਪਾਂ ਨੂੰ ਕਾਲ ਕਰਕੇ ਉਹ ਜ਼ਰੂਰ ਆਪਣੇ ਤੋਂ ਕਲੈਕਟ ਕਰ ਸਕਦੇ ਆ। ਤੇ ਜੇ ਤੁਹਾਡੀ ਵੀ ਨਜ਼ਰ ਦੇ ਵਿੱਚ ਤੁਹਾਡਾ ਕੋਈ ਭੈਣ ਭਰਾ ਹੈਗਾ ਹਨਾ ਕੀਰਤ ਕੰਗ ਦੇ ਕੋਈ ਗਾਂਹ ਦੀ ਗਾਂਹ, ਤੇ ਬਾਈ ਜੀ ਉਹਨੂੰ ਜ਼ਰੂਰ ਇਹ ਮੈਸੇਜ ਪਹੁੰਚਾਓ ਜੀ। ਧੰਨਵਾਦ ਜੀ। ਹਾਂਜੀ ਬਰੈਂਪਟਨ ਵਾਲਿਓ, ਆਪਾਂ ਨੂੰ ਆ ਬਾਈ ਜੀ ਡੈਬਿਟ ਕਾਰਡ ਜਿਹੜਾ ਟੀਡੀ ਬੈਂਕ ਦਾ ਕੀਰਤ ਕੌਰ ਕੰਗ ਦੇ ਨਾਂ ਤੋਂ ਜਿਹੜਾ ਡੋਲਾਰਾਮਾ ਦੇ ਸਾਹਮਣੇ ਪਿਆ ਸੀ ਹਨਾ, ਉਹ ਆਪਾਂ ਨੂੰ ਉੱਥੋਂ ਮਿਲਿਆ। ਡੋਲਾਰਾਮਾ ਤੁਹਾਨੂੰ ਐਡਰੈਸ ਦੱਸ ਦਈਏ ਜਿਹੜਾ ਮਿਸੀਸਾਗਾ ਐਂਡ ਫਾਈਨੈਂਸ਼ੀਅਲ ਡਰਾਈਵ ਤੇ ਹਨਾ, ਉਹਦੇ ਅੱਗੇ ਪਿਆ ਸੀਗਾ, ਕੀਰਤ ਕੌਰ ਕੰਗ ਦੇ ਨਾਂ ਤੇ ਆ। ਇਹਦੀ ਮਨਿਆਦ ਵੀ ਹਜੇ ਕਾਫੀ ਪੰਜਾਂ ਛੇਆਂ ਸਾਲਾਂ ਦੀ ਹੈਗੀ ਪਈ ਆ, ਤੇ ਵੈਸੇ ਤਾਂ ਉਹਨਾਂ ਨੇ ਬੰਦ ਕਰਾ ਹੀ ਦਿੱਤਾ ਹੋਊਗਾ ਹਨਾ, ਤੇ ਫਿਰ ਵੀ ਜੇ ਬਈ ਡਾਕੂਮੈਂਟ ਤਾਂ ਹਰੇਕ ਨੂੰ ਜ਼ਰੂਰੀ ਹੁੰਦੇ ਆ, ਜੇ ਫਿਰ ਵੀ ਉਹਨਾਂ ਨੂੰ ਚਾਹੀਦਾ ਕੀਰਤ ਕੌਰ ਕੰਗ ਭੈਣ ਨੂੰ ਹਨਾ, ਤੇ ਆਪਾਂ ਨੂੰ ਫੋਨ ਲਾ ਕੇ ਆਪਦਾ ਇਹ ਜਿਹੜਾ ਡੈਬਿਟ ਕਾਰਡ ਆ ਲੈ ਕੇ ਜਾ ਸਕਦੇ ਆ। ਆਪਣਾ ਫੋਨ ਨੰਬਰ ਹੈਗਾ ਜੀ ਦੋ ਨੌਂ ਨੌਂ ਛੇ ਦੋ ਤਿੰਨ ਉਨਾਹਠ ਬਾਨਵੇਂ, two eight nine six two three five nine nine two। ਤੇ ਜੇ ਉਹਨਾਂ ਨੂੰ ਬਾਈ ਜੀ ਲੋੜ ਆ ਹਨਾ ਇਹ ਡੈਬਿਟ ਕਾਰਡ ਦੀ, ਤੇ ਬਾਈ ਜੀ ਆਪਾਂ ਨੂੰ ਕਾਲ ਕਰਕੇ ਉਹ ਜ਼ਰੂਰ ਆਪਣੇ ਤੋਂ ਕਲੈਕਟ ਕਰ ਸਕਦੇ ਆ। ਤੇ ਜੇ ਤੁਹਾਡੀ ਵੀ ਨਜ਼ਰ ਦੇ ਵਿੱਚ ਤੁਹਾਡਾ ਕੋਈ ਭੈਣ ਭਰਾ ਹੈਗਾ ਹਨਾ ਕੀਰਤ ਕੰਗ ਦੇ ਕੋਈ ਗਾਂਹ ਦੀ ਗਾਂਹ, ਤੇ ਬਾਈ ਜੀ ਉਹਨੂੰ ਜ਼ਰੂਰ ਇਹ ਮੈਸੇਜ ਪਹੁੰਚਾਓ ਜੀ। ਧੰਨਵਾਦ ਜੀ। ਹਾਂਜੀ ਬਰੈਂਪਟਨ ਵਾਲਿਓ, ਆਪਾਂ ਨੂੰ ਆ ਬਾਈ ਜੀ ਡੈਬਿਟ ਕਾਰਡ ਜਿਹੜਾ ਟੀਡੀ ਬੈਂਕ ਦਾ ਕੀਰਤ ਕੌਰ ਕੰਗ ਦੇ ਨਾਂ ਤੋਂ ਜਿਹੜਾ ਡੋਲਾਰਾਮਾ ਦੇ ਸਾਹਮਣੇ ਪਿਆ ਸੀ ਹਨਾ, ਉਹ ਆਪਾਂ ਨੂੰ ਉੱਥੋਂ ਮਿਲਿਆ। ਡੋਲਾਰਾਮਾ ਤੁਹਾਨੂੰ ਐਡਰੈਸ ਦੱਸ ਦਈਏ ਜਿਹੜਾ ਮਿਸੀਸਾਗਾ ਐਂਡ ਫਾਈਨੈਂਸ਼ੀਅਲ ਡਰਾਈਵ ਤੇ ਹਨਾ, ਉਹਦੇ ਅੱਗੇ ਪਿਆ ਸੀਗਾ, ਕੀਰਤ ਕੌਰ ਕੰਗ ਦੇ ਨਾਂ ਤੇ ਆ। ਇਹਦੀ ਮਨਿਆਦ ਵੀ ਹਜੇ ਕਾਫੀ ਪੰਜਾਂ ਛੇਆਂ ਸਾਲਾਂ ਦੀ ਹੈਗੀ ਪਈ ਆ, ਤੇ ਵੈਸੇ ਤਾਂ ਉਹਨਾਂ ਨੇ ਬੰਦ ਕਰਾ ਹੀ ਦਿੱਤਾ ਹੋਊਗਾ ਹਨਾ, ਤੇ ਫਿਰ ਵੀ ਜੇ ਬਈ ਡਾਕੂਮੈਂਟ ਤਾਂ ਹਰੇਕ ਨੂੰ ਜ਼ਰੂਰੀ ਹੁੰਦੇ ਆ, ਜੇ ਫਿਰ ਵੀ ਉਹਨਾਂ ਨੂੰ ਚਾਹੀਦਾ ਕੀਰਤ ਕੌਰ ਕੰਗ ਭੈਣ ਨੂੰ ਹਨਾ, ਤੇ ਆਪਾਂ ਨੂੰ ਫੋਨ ਲਾ ਕੇ ਆਪਦਾ ਇਹ ਜਿਹੜਾ ਡੈਬਿਟ ਕਾਰਡ ਆ ਲੈ ਕੇ ਜਾ ਸਕਦੇ ਆ। ਆਪਣਾ ਫੋਨ ਨੰਬਰ ਹੈਗਾ ਜੀ ਦੋ ਨੌਂ ਨੌਂ ਛੇ ਦੋ ਤਿੰਨ ਉਨਾਹਠ ਬਾਨਵੇਂ, ਦੋ ਅੱਠ ਨੌਂ ਛੇ ਦੋ ਤਿੰਨ ਪੰਜ ਨੌਂ ਨੌਂ ਦੋ। ਤੇ ਜੇ ਉਹਨਾਂ ਨੂੰ ਬਾਈ ਜੀ ਲੋੜ ਆ ਹਨਾ ਇਹ ਡੈਬਿਟ ਕਾਰਡ ਦੀ, ਤੇ ਬਾਈ ਜੀ ਆਪਾਂ ਨੂੰ ਕਾਲ ਕਰਕੇ ਉਹ ਜ਼ਰੂਰ ਆਪਣੇ ਤੋਂ ਕਲੈਕਟ ਕਰ ਸਕਦੇ ਆ। ਤੇ ਜੇ ਤੁਹਾਡੀ ਵੀ ਨਜ਼ਰ ਦੇ ਵਿੱਚ ਤੁਹਾਡਾ ਕੋਈ ਭੈਣ ਭਰਾ ਹੈਗਾ ਹਨਾ ਕੀਰਤ ਕੰਗ ਦੇ ਕੋਈ ਗਾਂਹ ਦੀ ਗਾਂਹ, ਤੇ ਬਾਈ ਜੀ ਉਹਨੂੰ ਜ਼ਰੂਰ ਇਹ ਮੈਸੇਜ ਪਹੁੰਚਾਓ ਜੀ। ਧੰਨਵਾਦ ਜੀ।